ਵੀ ਜੇ 250 ਫੁੱਟ ਦਾ ਬਾਥਰੂਮ ਆ ਤਾਂ 8000 ਦੀ ਟਾਈਲ ਲੱਗਦੀ ਹੈ।
250 ਫੁੱਟ ਦਾ ਬਾਥਰੂਮ ਆ ਤਾਂ 8000 ਦੀ ਟਾਈਲ ਆ, ਬਹੁਤ ਸਸਤੇ ਦੇ ਵਿੱਚ ਤਿਆਰ ਹੁੰਦਾ ਗਾ।
8000 ਦੀ ਟਾਈਲ ਲੱਗਦੀ ਹੈ। ਹਾਂ, ਕਸਟਮਰ ਕਹਿੰਦਾ 8000 ਚ ਕਿਵੇਂ ਬਣਦੀ ਹੈ,
ਇੰਨਾ ਤਾਂ ਮੈਨੂੰ ਲੱਗਦਾ ਜੇ ਕੋਈ ਸਕ੍ਰੈਪ ਲੈਣ ਵਗ ਜਾਂਦੀ ਸੀ, ਉਹ ਵੀ ਨਹੀਂ ਮਿਲਦਾ ਸੀਗਾ।
ਤਾਂ ਵੀ 5-7 ਹਜ਼ਾਰ ਦੀ ਤਾਂ ਸਕ੍ਰੈਪ ਹੀ ਨਹੀਂ ਆਉਂਦੀ ਸੀ ਇਦੋਂ ਘੱਟ।
ਜੀ ਜੀ। ਬਈ ਅਮਨ, ਤੁਸੀਂ ਕਹਿੰਦੇ ਸੀ ਵੀ ਆਪਣੇ ਕੋਲੇ ਫਰੈਸ਼ ਸਟਾਕ ਆਉਂਦਾ ਤੇ ਫਰੈਸ਼ ਹੀ ਜਾਂਦਾ, ਫਰੈਸ਼ ਹੀ ਆਪਾਂ ਦਿੰਦੇ ਆ।
ਫਰੈਸ਼ ਹੀ ਆ। ਹਾਂਜੀ, ਹੁਣ ਇਹ ਦੇਖੋ ਜੀ, ਜਿਵੇਂ ਇਹ ਕਾਰਵਿੰਗ ਸੀਰੀਜ਼ ਦੇ ਵਿੱਚ ਲਿਬਰਟੀ ਵਾਈਟ ਹੈ ਕਲਰ ਦਾ ਨਾਮ, ਐਂਡਲੈਸ ਸੀਰੀਜ਼ ਦੇ ਵਿੱਚ ਹੈ, ਪ੍ਰੋਪਰ ਪ੍ਰੀਮੀਅਮ ਕੁਆਲਿਟੀ ਹੈ।
ਉਹਦਾ ਕੀ ਪਤਾ ਲੱਗਦਾ, ਕਿੱਥੇ ਲਿਖਿਆ ਹੁੰਦਾ ਇਹਦਾ ਫਰੈਸ਼? ਅੱਛਾ ਜੀ। ਜੀ,
ਡੇਟ ਸਿਰਫ ਇਹਦੀ 5/5 ਨੂੰ ਇਹਦੀ ਮੈਨੂਫੈਕਚਰਿੰਗ ਹੋਈ ਹੈ।
ਮਤਲਬ ਅੱਜ 11 ਹੋ ਗਈ, 6 ਦਿਨਾਂ ਦੀ ਆ ਮੈਨੂੰ ਪਹੁੰਚ ਜੀ
ਅੱਜ 11 ਹੋ ਗਏ, 6 ਦਿਨਾਂ ਵਿੱਚ ਮਾਲ ਆਪਣੇ ਕੋਲੇ ਆ ਗਿਆ ਤੇ ਇੱਕ ਹਫ਼ਤੇ ਤੋਂ ਵੱਧ ਮਾਲ ਆਪਣੇ ਕੋਲੇ ਇੱਥੇ ਰੁਕੂਗਾ ਨਹੀਂ ਹੈ, ਨਿਕਲ ਜਾਣਾ ਤੇ ਦੁਬਾਰਾ ਫੇਰ 12-13 ਤਰੀਕ ਨੂੰ ਮਾਲ ਦੁਬਾਰਾ ਫੇਰ ਇਸੇ ਕਲਰ ਦਾ।
ਰਹੂਗਾ ਨਹੀਂ, ਮਨ ਨਿਕਲ ਜਾਂਦਾ ਗਾ ਗੱਡੀਆਂ ਦੀ ਗੱਡੀਆਂ। ਕਿੱਥੋਂ? ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਮੌੜ ਮੰਡੀ ਦੇ ਵਿੱਚ ਖੜੇ ਹਾਂ, ਬਠਿੰਡਾ ਰੋਡ ਦੇ ਉੱਤੇ ਮਾਸਟਰ ਮਾਰਬਲ ਤੇ। ਇੱਥੇ ਤੁਹਾਨੂੰ ਦਿਖਾਵਾਂਗੇ ਅੱਜ ਟਾਈਲਾਂ, ਗ੍ਰੇਨਾਈਟ ਜਾਂ ਹੋਰ ਵੀ ਜਿਹੜੀਆਂ ਜਿਹੜੀਆਂ ਵੈਰਾਈਟੀਆਂ, ਜਿਹੜੇ ਭਰਾ ਹੁਣ ਨਵੇਂ ਘਰ ਬਣਾ ਰਹੇ ਆ, ਮਕਾਨ ਬਣਾ ਰਹੇ ਆ, ਹੋਟਲ ਬਣਾ ਰਹੇ ਆ ਜਾਂ ਕਿਸੇ ਵੀ ਤਰ੍ਹਾਂ ਦਾ ਤੁਹਾਡੇ ਘਰ ਦੇ ਵਿੱਚ ਕੰਮ ਚੱਲ ਰਿਹਾ, ਤਾਂ ਇੱਕ ਵਾਰੀ ਇੱਥੇ ਗੇੜਾ ਜ਼ਰੂਰ ਮਾਰ ਜਿਓ। ਤੇ ਇਹਨਾਂ ਦੇ ਰਿਵਿਊ ਚੈੱਕ ਕਰਨ ਵਾਸਤੇ ਕਸਟਮਰਾਂ ਦੇ ਤੁਸੀਂ ਇਹਨਾਂ ਦੇ ਇੰਸਟਾਗ੍ਰਾਮ ਤੇ ਜਾ ਸਕਦੇ ਆ। 40 ਸਾਲ ਪੁਰਾਣਾ ਜਿਹੜਾ ਮਾਸਟਰ ਮਾਰਬਲ ਦਾ ਕੰਮ ਆ ਤੇ ਮਾਸਟਰ ਮਾਰਬਲ ਨੇ 40 ਸਾਲਾਂ ਦੇ ਵਿੱਚ ਬਹੁਤ ਵੱਡਾ ਨਾਮ ਕਮਾਇਆ ਹੋਇਆ। ਤੇ ਇੱਥੇ ਦੇਖੀਏ ਤੁਹਾਨੂੰ ਟਰੱਕ ਆਉਂਦੇ ਜਾਂਦੇ ਰਹਿੰਦੇ ਆ, ਹਰ ਦਿਨ ਨਵਾਂ ਸਟਾਕ ਆਉਂਦਾ ਜਾਂਦਾ। ਤੇ ਇੱਧਰਲੀ ਸਾਈਡ ਤੇ ਸਟਾਕ ਸਾਰਾ ਪਿਆ ਤੇ ਅੰਦਰ ਤੁਹਾਨੂੰ ਸ਼ੋਰੂਮ ਦਿਖਾਵਾਂਗੇ ਜਿੱਥੇ ਡਿਸਪਲੇ ਕੀਤਾ ਹੋਇਆ। ਜਿਹੜੀ ਚੀਜ਼ ਕਹੋਗੇ ਉਹੀ ਚੀਜ਼ ਤੁਹਾਨੂੰ ਅਵੇਲੇਬਲ ਮਿਲੂ। ਇਹ ਨਹੀਂ ਹੈਗਾ ਵੀ 4 ਦਿਨਾਂ ਦੀ ਵੇਟ ਤੇ, ਜਿੰਨਾ ਮਰਜ਼ੀ ਮਾਲ ਚੱਕ ਲਓ। ਆਲ ਓਵਰ ਪੰਜਾਬ ਦਾ ਕਵਰ ਕਰਦੇ ਕਰਦੇ ਆ ਸਾਰੇ ਜ਼ਿਲ੍ਹੇ ਤੇ ਨਾਲ ਨਾਲ ਸਟੇਟਾਂ ਵੀ ਹੋ ਜਾਂਦੀਆਂ, ਹਰਿਆਣਾ, ਰਾਜਸਥਾਨ ਤੇ ਜੰਮੂ ਕਸ਼ਮੀਰ, ਸ੍ਰੀਨਗਰ ਇੱਧਰਲੀ ਸਾਈਡ ਵੀ ਜਾਂਦਾ। ਤੇ ਬਾਕੀ ਅਮਨ ਸਿੰਗਲਾ ਆਪਣੇ ਨਾਲ ਆ, ਪੂਰੀ ਜਾਣਕਾਰੀ ਬਾਈ ਅਮਨ ਸਿੰਗਲਾ ਹੀ ਦੇਣਗੇ। ਅਮਨ ਬਾਈ, ਕਿੱਧਰੋਂ ਸ਼ੁਰੂ ਕਰੀਏ ਆਪਾਂ, ਕਿਹੜੀ ਜਗ੍ਹਾ ਸਾਈਡ ਤੋਂ?
ਆਜੋ, ਅੱਜ ਨਵਾਂ ਮਾਲ ਉਤਰਿਆ ਤੇ ਕਿਉਂ ਨਾ ਆਪਾਂ ਨਵੇਂ ਮਾਲ ਤੋਂ ਸ਼ੁਰੂ ਕਰੀਏ ਵੀ ਕੀ ਇਹਦੇ ਵਿੱਚ ਡਿਜ਼ਾਈਨ ਆਇਆ।
ਅੱਛਾ, ਨਵਾਂ ਨਵਾਂ ਮਾਲ, ਬਿਲਕੁਲ ਬਾਈ।
ਤੇ ਕੀ
ਇਹ ਬਾਈ ਇੱਕੋ ਹੀ ਵੈਰਾਈਟੀ ਆਈ ਆ ਕਿ ਅਲੱਗ-ਅਲੱਗ ਇਹਦੇ ਵਿੱਚ?
ਸਿਰਫ ਤਿੰਨ ਕਲਰ ਨੇ ਜੀ ਇਹਦੇ ਵਿੱਚ ਪੂਰੀ ਗੱਡੀ ਦੇ ਵਿੱਚ।
ਤਿੰਨ ਕਲਰ ਆ ਪੂਰੀ ਗੱਡੀ।
ਹਾਂਜੀ,
ਕਿਹੜਾ ਸਾਈਜ਼ ਆ, ਇਹਦੇ ਬਾਰੇ ਦੱਸੋਗੇ, ਕੀ ਕੁਆਲਿਟੀ ਆ ਇਹਦੀ?
ਇਹ 2x4 ਦੀ ਟਾਈਲ ਹੈ ਜੀ ਕਾਰਵਿੰਗ ਸੀਰੀਜ਼ ਦੇ ਵਿੱਚ।
ਜੀ,
ਦੇਖੋ ਤੁਹਾਨੂੰ ਇਹ 2x4 ਪ੍ਰੋਪਰ ਐਂਡਲੈਸ ਹੈ, ਮਤਲਬ ਇਹ ਹਰ ਇੱਕ ਰੇਸ਼ੇ ਨਾਲ ਰੇਸ਼ਾ ਮਿਲੂਗਾ, ਹਰ ਇੱਕ ਐਂਗਲ ਤੋਂ, ਚਾਰੇ ਐਂਗਲ ਤੋਂ ਵਿੱਚ।
2x4 ਜੀ, ਐਂਡਲੈਸ, ਮਤਲਬ ਇੱਕ ਨਾਲ ਰੇਸ਼ੇ ਨਾਲ ਰੇਸ਼ਾ, ਠੀਕ ਆ, ਓਕੇ ਓਕੇ। ਇਹ ਵੀ ਉਹੀ ਚੀਜ਼ ਆ,
ਹਾਂਜੀ ਹਾਂ, ਬਸ ਇਹਦੇ ਚ ਤਿੰਨੋਂ ਕਲਰ ਇਹ
ਓਕੇ,
ਪਿਓਰ ਪ੍ਰੀਮੀਅਮ ਦਾ ਮਾਲ ਆ, ਮਤਲਬ ਕੋਈ ਇਹਦੇ ਚ ਸਟੈਂਡਰਡ ਨਹੀਂ, ਕੋਈ ਲੋਡ ਨਹੀਂ, ਸਾਰਾ ਰੈਗੂਲਰ ਮਾਲ ਹੈ ਇਹਦੇ ਵਿੱਚ,
ਠੀਕ ਹੈ ਜੀ। ਇਹ ਬਾਈ ਅਮਨ, ਤੁਸੀਂ ਕਹਿੰਦੇ ਸੀ ਵੀ ਆਪਣੇ ਕੋਲੇ ਫਰੈਸ਼ ਸਟਾਕ ਆਉਂਦਾ ਤੇ ਫਰੈਸ਼ ਹੀ ਜਾਂਦਾ, ਫਰੈਸ਼ ਹੀ ਆਪਾਂ ਦਿੰਦੇ ਆ।
ਫਰੈਸ਼ ਹੀ ਆ। ਹਾਂਜੀ, ਹੁਣ ਇਹ ਦੇਖੋ ਜੀ, ਜਿਵੇਂ ਇਹ ਕਾਰਵਿੰਗ ਸੀਰੀਜ਼ ਦੇ ਵਿੱਚ ਲਿਬਰਟੀ ਵਾਈਟ ਹੈ ਕਲਰ ਦਾ ਨਾਮ, ਐਂਡਲੈਸ ਸੀਰੀਜ਼ ਦੇ ਵਿੱਚ ਹੈ, ਪ੍ਰੋਪਰ ਪ੍ਰੀਮੀਅਮ ਕੁਆਲਿਟੀ ਹੈ।
ਉਹਦਾ ਕੀ ਪਤਾ ਲੱਗਦਾ, ਕਿੱਥੇ ਲਿਖਿਆ ਹੁੰਦਾ ਇਹਦਾ ਫਰੈਸ਼? ਅੱਛਾ ਜੀ। ਜੀ,
ਡੇਟ ਸਿਰਫ ਇਹਦੀ 5/5 ਨੂੰ ਇਹਦੀ ਮੈਨੂਫੈਕਚਰਿੰਗ ਹੋਈ ਹੈ।
ਮਤਲਬ ਅੱਜ 11 ਹੋ ਗਈ, 6 ਦਿਨਾਂ ਦੀ ਆ ਮੈਨੂੰ ਪਹੁੰਚ ਜੀ
ਅੱਜ 11 ਹੋ ਗਏ, 6 ਦਿਨਾਂ ਵਿੱਚ ਮਾਲ ਆਪਣੇ ਕੋਲੇ ਆ ਗਿਆ ਤੇ ਇੱਕ ਹਫ਼ਤੇ ਤੋਂ ਵੱਧ ਮਾਲ ਆਪਣੇ ਕੋਲੇ ਇੱਥੇ ਰੁਕੂਗਾ ਨਹੀਂ ਹੈ, ਨਿਕਲ ਜਾਣਾ ਤੇ ਦੁਬਾਰਾ ਫੇਰ 12-13 ਤਰੀਕ ਨੂੰ ਮਾਲ ਦੁਬਾਰਾ ਫੇਰ ਇਸੇ ਕਲਰ ਦਾ।
ਰਹੂਗਾ ਨਹੀਂ, ਮਨ ਨਿਕਲ ਜਾਂਦਾ ਗਾ ਗੱਡੀਆਂ ਦੀ ਗੱਡੀਆਂ। ਕਿੱਥੋਂ ਤੱਕ ਆਪਾਂ ਮਨ ਕਵਰ ਕਰਦੇ ਹਾਂ ਏਰੀਏ ਬਾਈ, ਗੱਲ ਕਰੀਏ ਤਾਂ?
ਏਰੀਆ ਵਾਈਜ਼ ਦੇਖੋ ਆਪਣਾ ਅੱਜ ਕੱਲ੍ਹ ਹੁਣ 5 ਸਟੇਟਾਂ ਵਿੱਚ ਮਾਲ ਲਗਭਗ ਕੰਪਲੀਟ ਹੋ ਚੁੱਕਿਆ, ਸਭ ਤੇ ਪੰਜਾਬ ਦੇ ਸਾਰੇ ਜ਼ਿਲ੍ਹੇ ਨੇ ਜਿੰਨੇ ਟੋਟਲ ਦੇ ਵਿੱਚ ਮਾਲ ਜਾ ਚੁੱਕਿਆ ਆਪਣਾ।
ਜੀ ਜੀ ਜੀ।
ਤੇ ਇੱਕ ਵਾਰ ਜਦੋਂ ਮੰਨ ਕੇ ਚਲੋ ਆਹ ਕਲਰ ਕਿਸੇ ਨੇ ਦੇਖ ਲਿਆ, ਵੀਡੀਓ ਦੇ ਵਿੱਚ ਦੇਖ ਲਿਆ, ਉਹ ਸੇਮ ਮਿਲ ਜੂਗਾ
ਹਾਂਜੀ, ਬਿਲਕੁਲ ਸੇਮ ਜੀ। ਅਸੀਂ ਕਸਟਮਰ ਨੂੰ ਇਹੀ ਗੱਲ ਕਹਿੰਦੇ, ਤੁਸੀਂ ਸਕਰੀਨਸ਼ਾਟ ਲੈ ਕੇ ਆ ਜਾਓ, ਤੁਹਾਨੂੰ ਦੇਖੋ ਸਟਾਕ ਸਾਰਾ ਉਤਰ ਰਿਹਾ, ਮਾਲ ਦੀ ਕੋਈ ਕਮੀ ਨਹੀਂ ਕਿਸੇ ਵੀ ਤਰ੍ਹਾਂ ਦੀ, ਬਿਲਕੁਲ ਸੇਮ ਡੇ ਮਿਲ ਜੂਗਾ।
ਜੀ? ਸੇਮ ਮਿਲ ਜੂਗਾ, ਸੇਮ ਡੇ ਹੀ ਮਿਲ ਜੂਗਾ। ਇਹ ਤਾਂ ਨਹੀਂ ਹੈਗਾ ਵੀ ਤੁਸੀਂ ਇੱਕ ਵਾਰ ਦੇਖ ਲਿਆ ਤਾਂ ਤੁਸੀਂ ਕਹਿ ਵੀ 10 ਦਿਨ ਵੇਟ ਕਰ ਲਓ ਜੀ।
ਨਹੀਂ ਨਹੀਂ, ਉਹ ਕੰਮ ਨਹੀਂ ਵੀ ਅਸੀਂ, ਹਾਂ ਨਹੀਂ ਨਹੀਂ, ਉਹ ਕੰਮ ਨਹੀਂ। ਤੁਹਾਨੂੰ ਕਹਿ ਤਾ ਵੀ ਆਹ ਮਾਲ ਮਿਲੂਗਾ ਤਾਂ ਮਿਲੂਗਾ, ਮਤਲਬ ਉਹਦੇ।
ਠੀਕ ਹੈ, ਮਿਲੂਗਾ ਤਾਂ ਮਿਲੂਗਾ ਜੀ।
ਹਾਂ,
ਠੀਕ ਹੈ, ਚਲੋ ਬਾਈ ਅਮਨ ਅੰਦਰ ਦਿਖਾਈਏ, ਕਿੱਥੋਂ ਸ਼ੁਰੂ ਕਰੀਏ ਆਪਾਂ।
ਆ ਜਾਓ।
ਤੇ ਕਸਟਮਰ ਵੀ ਪਹੁੰਚੇ ਹੋਏ ਆ
ਹਾਂਜੀ ਹਾਂਜੀ, ਇਹ ਦੇਖੋ ਜੀ, ਸਭ ਤੋਂ ਆਪਣਾ ਪਹਿਲਾ ਆਰਟੀਕਲ ਆ ਗਿਆ ਬੁੱਕ ਮੈਚ ਸੀਰੀਜ਼ ਦੇ ਵਿੱਚ ਜੀ। ਇਹ ਪ੍ਰੋਪਰ ਦੇਖੋ ਤੁਸੀਂ, ਗਲੋਸ ਦੇਖੋ ਟਾਇਲ ਦੇ ਵਿੱਚ, ਪਿਓਰ ਪ੍ਰੀਮੀਅਮ ਦੀ ਟਾਇਲ ਆ ਮਤਲਬ ਇਹ।
ਜੀ। ਪ੍ਰੀਮੀਅਮ ਦੀ ਟਾਈਲ। ਅਮਨਦੀਪ ਇਹਨੂੰ ਥੱਲੇ ਤੋਂ ਦਿਖਾ ਦੇ ਸਾਰਾ ਇਹਦਾ
ਫਿਨਿਸ਼ਿੰਗ ਵਾਈਜ਼ ਦੇਖੋ ਤੁਸੀਂ, ਆਪਾਂ ਨੂੰ ਪਤਾ ਲੱਗਦਾ ਵੀ ਹਾਂ ਪ੍ਰੀਮੀਅਮ ਦਾ ਮਾਲ ਹੈ।
ਜੀ। ਇਹਦਾ ਕੋਈ ਐ ਸਕ੍ਰੈਚ ਸਕਰੂਚ ਵਾਲਾ ਤਾਂ ਨਹੀਂ ਕੰਮ ਹੁੰਦਾ?
ਕੋਈ ਸਕ੍ਰੈਚ ਦੀ, ਕੋਈ ਬੈਂਡ ਦੀ ਕੋਈ ਪ੍ਰੋਬਲਮ ਨਹੀਂ ਇਹਦੇ ਵਿੱਚ, ਬਿਲਕੁਲ ਫਿਕਸ ਲੱਗੂਗਾ, ਕੋਈ ਇਹਦੇ 'ਚ ਬੈਂਡ ਨਹੀਂ ਆਊਗਾ, ਮਤਲਬ ਇਹ ਨਹੀਂ ਆਪਣਾ ਫਰਸ਼ ਉੱਚਾ ਨੀਵਾਂ ਲੱਗੂਗਾ।
ਅੱਛਾ, ਕਿਸੇ ਤਰ੍ਹਾਂ ਦੀ ਕੋਈ ਨਹੀਂ ਜੀ। ਹਾਂ, ਜਿਵੇਂ ਕੋਈ ਲਾ ਲਿਆ ਸੋਫਾ ਲਾ ਲਿਆ, ਡੈਕ ਡੱਕ ਨਹੀਂ, ਉਹ ਨਹੀਂ ਹੈਗਾ ਜੀ।
ਹਾਂ, ਨਾ ਸਾਰਾ ਕੁਝ ਫਰੈਸ਼ ਮਟੀਰੀਅਲ ਦੇ ਵਿੱਚ ਆਊਗਾ ਜੀ।
ਜੀ ਜੀ
ਬਾਕੀ ਇਹ ਦੇਖੋ ਕਲਰ ਇਹਦੇ, ਇਹ ਚੀਜ਼ ਆ ਗਈ ਜੀ। ਇਹ ਵੀ ਪ੍ਰੋਪਰ ਦੇਖੋ ਐਂਡਲੈਸ ਦੇ ਵਿੱਚ ਹੈ, ਸਾਰਾ ਪ੍ਰੋਪਰ ਰੇਸ਼ਾ ਨਾਲ ਰੇਸ਼ਾ ਇਹਦਾ ਮੈਚ ਆਉਣਾ।
ਜੀ। ਕਿੰਨੇ ਕੁ ਡਿਜ਼ਾਈਨ ਹੋਣਗੇ ਇਹਦੇ ਵਿੱਚ ਆਪਣੇ ਕੋਲ? ਕਲਰ ਕਲੈਕਸ਼ਨ ਕਿੰਨੀ ਕੁ ਹੁੰਦੀ ਆ
ਕਲਰ ਤੁਹਾਨੂੰ ਮੈਂ ਇੱਕ ਵਾਰ ਨਿਗਾਹ ਮਰਵਾਉਣਾ, ਮਤਲਬ ਸਾਰੇ ਪੱਲੇ ਦੇ ਵਿੱਚ ਕਲਰ ਲੱਗੇ ਹੋਏ ਆ ਤੇ ਉਸ ਤੋਂ ਬਾਅਦ ਨੀਚੇ ਸਾਰੇ ਫਰਸ਼ ਦੇ ਵਿੱਚ ਇਹ ਦੇਖੋ ਜੀ, ਇੱਥੋਂ ਕਲੈਕਸ਼ਨ ਸ਼ੁਰੂ ਹੋ ਗਈ ਇਹਨਾਂ ਦੀ।
ਜੀ? ਅੱਛਾ ਜੀ,
ਇਹ ਸਾਰੇ ਇਹਦੇ ਵਿੱਚ ਸਾਰੇ ਐਂਡਲੈਸ ਸੀਰੀਜ਼ ਦੇ ਵਿੱਚ ਨੇ ਕਲਰ ਜੋ ਵੀ ਆਉਣਗੇ ਇਹਦੇ ਵਿੱਚ,
ਐਂਡਲੈਸ ਸੀਰੀਜ਼ ਆ, ਮਤਲਬ ਰੇਸ਼ੇ ਨਾਲ ਰੇਸ਼ੇ ਸਾਰੇ ਉੱਪਰ ਤੱਕ ਲੱਗੂਗਾ ਵੀ ਜਦੋਂ ਲੱਗ ਗਿਆ ਪ੍ਰੋਪਰ, ਐ ਨਹੀਂ ਪਤਾ ਲੱਗਣਾ ਇੱਕ ਲੱਗੀ ਹੋਈ ਹੈ ਕਿ ਹਾਂ ਦੋ ਲੱਗੀਆਂ ਹੋਈਆਂ।
ਰੇਸ਼ੇ ਨਾਲ ਰੇਸ਼ਾ ਪ੍ਰੋਪਰ ਕਾਰਵਿੰਗ ਸੀਰੀਜ਼ ਦੇ ਵਿੱਚ। ਹਾਂਜੀ, ਜਾਂ ਦੋ ਲੱਗੀ ਹੋਈ ਹੈ, ਮਤਲਬ ਸਾਈਜ਼ ਦਾ ਕੋਈ ਮੈਟਰ ਨਹੀਂ ਵੀ ਕਿੱਡਾ ਸਾਈਜ਼ ਲੱਗਿਆ, ਕਸਟਮਰ ਇਸ ਤਰ੍ਹਾਂ ਲੱਗਣਾ ਮੇਰੇ ਵੱਡਾ ਪੀਸ ਹੀ ਲੱਗਿਆ ਹੋਇਆ,
ਹਾਂ, ਵੱਡਾ ਪੀਸ ਹੀ ਲੱਗਾ ਵੀ ਮਨ ਪੂਰੇ ਮਕਾਨ ਦੇ ਵਿੱਚ ਐ ਲੱਗੂਗਾ, ਇੱਕੋ ਹੀ ਪੀਸ ਆ।
ਇੱਕੋ ਹੀ ਪੀਸ ਹੈ। ਆਹ ਦੇਖੋ ਜੀ, ਬਿਲਕੁਲ ਮਾਰਬਲ ਰੇਸ਼ਾ ਹੈ, ਪ੍ਰੋਪਰ ਮੈਟ ਦੇ ਵਿੱਚ ਹੈ ਦੇਖੋ।
ਬਿਲਕੁਲ, ਇੱਥੋਂ ਇਹਦਾ ਪਤਾ ਨਹੀਂ ਲੱਗਦਾ, ਇਸ ਸਾਈਡ ਤੋਂ ਦੇਖੀਏ ਤਾਂ।
ਹਾਂਜੀ ਹਾਂ, ਆਹ ਦੇਖੋ ਜਿਵੇਂ ਹੋਟਲਾਂ ਵਰਗੀ ਲੁੱਕ ਹੈ ਨਾ, ਹੁਣ ਆਪਣੇ ਘਰਾਂ ਵਿੱਚ ਵੀ ਹੋਣੀ ਹੈ ਦੇਖੋ ਇਹ ਚੀਜ਼।
ਜੀ ਜੀ ਜੀ। ਲਗਜ਼ਰੀ ਹੋਟਲ ਵਾਲੀ, ਜਿਹੜੇ 5 ਸਟਾਰ ਹੋਟਲ ਵਾਲੀ ਲੁੱਕ ਆ ਤੁਹਾਡੇ ਘਰਾਂ ਦੇ ਵਿੱਚ ਹੁਣ ਬਾਈ ਅਮਨ ਲਾ ਦੂਗਾ।
ਬਿਲਕੁਲ ਜੀ ਬਿਲਕੁਲ, ਦੇਖੋ ਕਲਰ ਦੀ ਮਤਲਬ ਕੋਈ ਉਹ ਨਹੀਂ, ਜੋ ਮਰਜ਼ੀ ਪੈਟਰਨ ਤੁਸੀਂ ਸਿਲੈਕਟ ਕਰੋ ਇਹਦੇ ਵਿੱਚ।
ਇਹਦੇ ਵਿੱਚ ਬਾਈ ਹੁਣ ਬਹੁਤ ਭਰਾ ਦੂਰ ਬੈਠੇ ਹੁੰਦੇ ਆ ਨਾ ਅਮਨ, ਉਹਨਾਂ ਨੇ ਇਹ ਚੀਜ਼ ਤੁਹਾਡੀ ਇੱਥੇ ਵੀਡੀਓ ਰਾਹੀਂ ਦੇਖ ਲਈ ਤਾਂ ਤੁਹਾਨੂੰ WhatsApp ਦੇ ਉੱਤੇ ਕਲਰ ਉਹਨਾਂ ਦਾ ਭੇਜਤਾ ਵੀ ਆਹ ਚੀਜ਼ ਦੇਣੀ ਆ, ਤਾਂ ਤੁਸੀਂ ਇੱਥੋਂ ਸਟਾਕ ਭੇਜ ਦੋਗੇ।
ਹਾਂਜੀ ਬਿਲਕੁਲ ਜੀ। ਇੱਥੇ ਸਟਾਕ ਭੇਜ ਦੇਣਾ, ਸਾਰੇ ਜ਼ਿਆਦਾ ਕਸਟਮਰ ਹੁਣ ਇਸ ਤਰ੍ਹਾਂ ਹੀ ਕਰਦੇ ਸਾਡੇ ਨਾਲ।
ਇਹ ਤਾਂ ਨਹੀਂ ਹੈਗਾ ਕੋਈ ਉੱਥੇ ਜਾ ਕੇ ਮਾਲ ਦਾ ਫਰਕ ਨਿਕਲ ਜੇ
ਨਹੀਂ, ਬਿਲਕੁਲ ਸੇਮ ਡਿਟੋ, ਮਤਲਬ ਜਿਹੜੇ ਇੱਥੇ ਦੇਖ ਰਹੇ ਆ ਉਹੀ ਸਾਨੂੰ ਸਟਾਕ ਜਾਣਾ ਤੁਹਾਡੇ ਕੋਲੇ।
ਜੀ, ਉਹੀ ਮਿਲੂਗਾ। ਬਾਕੀ ਪੂਰੀ ਜਾਣਕਾਰੀ WhatsApp ਤੇ ਬਾਈ ਨਾਲ ਕਰ ਸਕਦੇ ਹੋ ਸਾਂਝੀ ਤੁਸੀਂ ਵੀ ਹਾਂ ਕਿਹੜੀ ਕਿਹੜੀ ਕੁਆਲਿਟੀ
ਬਿਲਕੁਲ ਜੀ। ਬਾਕੀ ਆ ਦੇਖੋ ਸਾਰੇ ਕਲਰ, ਇਸ ਤੋਂ ਬਗੈਰ ਹੋਰ ਵੀ ਸਾਰੇ ਕਲਰ ਨੀਚੇ ਪਏ ਨੇ।
ਜੀ। ਇਹਨਾਂ ਦੀ ਬਾਈ ਰੇਟ ਦੀ ਗੱਲ ਕਰੀਏ ਤਾਂ ਆਪਾਂ
ਰੇਟ ਆਪਣਾ 2 ਬਾਈ 4 ਦਾ ਜਿਵੇਂ 33 ਰੁਪਏ ਫੁੱਟ ਹੈ ਜੀ,
2x4 ਦਾ ਇੱਕੋ ਹੀ ਰੇਟ ਆ, ਜਿਵੇਂ ਇੰਨੇ ਕਲਰ ਪਏ ਆ ਜਾਂ ਹੋਰ ਪਏ ਆ।
33 ਰੁਪਏ ਫੁੱਟ ਇੱਕੋ ਰੇਟ ਆ ਪ੍ਰੀਮੀਅਮ ਕੁਆਲਿਟੀ ਦਾ। ਕੋਈ ਵੀ ਕਲਰ ਦੇਖੋ, ਹੁਣ ਆ ਬਲੈਕ ਹਾਈ ਗਲੋਸ ਪਿਆ ਹੈ, ਇਹ ਪਿਆ ਹੈ, ਮਤਲਬ ਕੋਈ ਇਹਦਾ ਐਕਸਟਰਾ ਲੈਣਾ ਸੀ, ਸਿਰਫ 33 ਰੁਪਏ ਫੁੱਟ ਹੈ।
33 ਰੁਪਏ ਫੁੱਟ ਆ, ਮਤਲਬ ਜੋ ਮਰਜ਼ੀ ਤੁਹਾਨੂੰ ਫਿੱਟ ਆਉਂਦਾ ਗਾ।
ਜੋ ਮਰਜੀ 2 ਬਾਈ 4 ਦੇ ਵਿੱਚ ਜੋ ਆਰਟੀਕਲ ਲਓ, ਸਭ 33 ਰੁਪਏ ਫੁੱਟ ਹੈ।
2x4 ਦੇ ਵਿੱਚ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਗਾ 33 ਰੁਪਏ ਫੁੱਟ ਹੀ ਮਿਲੂਗਾ। ਮਨ ਕਨਫਿਊਜ਼ਨ ਵਾਲੀ ਗੱਲ ਨਹੀਂ ਹੈਗੀ ਵੀ ਹਾਂ ਬਾਈ ਨੇ ਕਹਿਤਾ ਯਾਰ ਇਹਦਾ ਕਲਰ ਮੈਂ 32 ਦੱਸਿਆ ਸੀ, ਇਹਦਾ 35 ਦੱਸਿਆ ਜਾਂ 33 ਦੱਸਿਆ ਸੀਗਾ, ਤਾਂ ਦੁਬਾਰੇ ਪੁੱਛੋਗੇ ਤਾਂ ਮਨ 33 ਆ ਤਾਂ 33 ਰਹੂਗਾ।
33 ਹੈ, ਕਸਟਮਰ ਖੁਦ ਪਜਲ ਹੋ ਜਾਂਦਾ ਵੀ ਕਿਤੇ ਜਾ ਕੇ 40 ਹੋ ਗਿਆ, ਕਿਤੇ 45 ਹੋ ਗਿਆ, ਕਿਤੇ 33 ਰਹਿ ਗਿਆ।
ਜੀ।
ਤੇ ਅਸੀਂ ਉਹ ਕਨਫਿਊਜ਼ਨ ਖਤਮ ਕੀਤੀ ਹੈ, ਕਿਉਂਕਿ ਇਹਦੇ 'ਚ ਲੁੱਟ ਬਹੁਤ ਹੁੰਦੀ ਹੈ ਕਸਟਮਰ ਦੀ।
ਉਹ ਤਾਂ ਬਾਈ ਤੁਹਾਨੂੰ ਤੁਹਾਡਾ ਫੀਲਡ ਆ, ਤੁਹਾਨੂੰ ਪਤਾ ਹੋਣਾ ਵੀ ਕੀ ਕੀ ਕਿਵੇਂ ਚੱਲਦਾ।
ਅਸੀਂ ਕੀ ਕਹਿ ਦੇਣਾ ਬਾਅਦ ਵਿੱਚ ਵੀ ਯਾਰ ਮਹਿੰਗੀ ਸੀ ਜੀ, ਇਹਦੇ ਨਾਲ ਬਜਟ ਵੱਧ ਗਿਆ ਤੁਹਾਡਾ, ਉਹ ਸਸਤੀ ਸੀ ਉਹਦੇ ਨਾਲ ਘਟ ਗਿਆ।
ਹਾਂ, ਬਜਟ ਵੱਧ ਗਿਆ। ਹੁਣ ਇੱਥੇ ਤੁਹਾਡੇ ਦਿਮਾਗ ਦੇ ਵਿੱਚ ਝਮੇਲੇ ਖਤਮ ਹੋ ਗਏ ਵੀ ਮਤਲਬ ਤੁਸੀਂ 33 ਆ ਤਾਂ 33 ਰਹਿਣਾ ਗਾ। ਜੀ ਜੀ,
33 ਰਹਿਣਾ ਗਾ। ਤੇ ਬਲੈਕ ਦੇ ਵਿੱਚ ਜਿਵੇਂ ਕਲਰ ਬਹੁਤ ਨੇ ਆਪਣੇ ਕੋਲ, ਕੋਈ ਐ ਨਹੀਂ ਵੀ ਕਲਰ ਪਿਆ ਤਾਂ ਇੱਕੋ ਹੀ ਆ ਮਤਲਬ ਇਹਦੇ ਵਿੱਚ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਆਹ ਦੇਖੋ ਵੈਰਾਈਟੀ, ਇਹ ਤੋਂ ਬਾਅਦ ਇਹ ਸਾਰੀ ਬਿਲਕੁਲ ਲੇਟੈਸਟ ਵੈਰਾਈਟੀ ਆਈ ਹੋਈ ਹੈ, ਬਿਲਕੁਲ ਐਂਡਲੈਸ ਦੇ ਵਿੱਚ ਹੈ।
ਮਤਲਬ ਜੇ ਆਪਣੇ ਕੋਲੇ 100 ਦੀ ਗੱਲ ਕਰੀਏ, 100 ਤਰ੍ਹਾਂ ਦੇ ਡਿਜ਼ਾਈਨ ਆ ਤਾਂ 100 ਦਾ ਹੀ ਸਟਾਕ ਮਿਲੂਗਾ ਆਪਾਂ ਨੂੰ।
100 ਕਲਰ ਤੁਹਾਨੂੰ ਮਿਲੂਗਾ ਮਤਲਬ ਇਹਦੇ ਵਿੱਚ ਸਾਰਾ ਸਟਾਕ ਤੁਹਾਨੂੰ ਅਵੇਲੇਬਲ ਹੋਊਗਾ।
ਜੀ ਜੀ, ਆਪਾਂ ਇੱਕ ਵਾਰੀ ਐਡਰੈਸ ਫੇਰ ਦੱਸ ਦਈਏ ਚੱਲਦੀ ਵੀਡੀਓ 'ਚ ਬਈ ਕਿੱਥੇ ਕਿਹੜੀ ਜਗ੍ਹਾ ਤੇ ਲੋਕੇਸ਼ਨ ਹੈ।
ਗੱਡੀਆਂ ਰੋਜ਼ ਆਉਂਦੀਆਂ ਰੋਜ਼ ਜਾਂਦੀਆਂ, ਮਤਲਬ ਸਟਾਕ ਦੀ ਕੋਈ ਕਮੀ ਨਹੀਂ। ਇਹ ਮੌੜ ਮੰਡੀ ਹੈ ਜੀ ਆਪਣਾ, ਬਠਿੰਡਾ ਰੋਡ ਦੇ ਉੱਪਰ,
ਜੀ, ਬਠਿੰਡਾ ਰੋਡ ਦੇ ਉੱਪਰ ਆ ਜਾਂਦਾ master marble.
Master marble house ਜੀ।
ਜੀ ਜੀ ਜੀ।
ਆਪਣੀ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਬਹੁਤ ਪੁਰਾਣੀ ਫਰਮ ਹੈ, 40 ਸਾਲ ਪੁਰਾਣਾ ਕੰਮ ਹੈ ਮਤਲਬ ਆਪਣਾ ਇਸ ਫੀਲਡ ਦੇ ਵਿੱਚ।
40 ਸਾਲ ਪੁਰਾਣਾ ਕੰਮ ਆ।
ਮਤਲਬ ਅਸੀਂ ਆਪਾਂ ਕਹਿ ਦਈਏ ਵੀ ਪੂਰਾ ਐਕਸਪੀਰੀਅੰਸ ਆਪਾਂ ਨੂੰ ਹਰ ਇੱਕ ਤਰ੍ਹਾਂ ਦਾ।
ਹਾਂ, ਇਹ ਨਾਮ ਵੀ ਵੱਡਾ ਖੱਟਿਆ ਬਾਈ, ਇੰਨਾ ਸੋਹਣਾ ਕੰਮ ਆ, ਫਿਰ ਜਿਹੜੀਆਂ ਅਦਰ ਸਟੇਟਾਂ ਤੱਕ ਵੀ ਕਵਰ ਕੀਤਾ, ਪੂਰਾ ਪੰਜਾਬ ਦਾ ਕੀਤਾ।
ਬਸ ਬਸ ਕਵਰ ਕੀਤਾ। ਸਾਨੂੰ ਬਹੁਤ ਖੁਸ਼ੀ ਹੁੰਦੀ ਜਦੋਂ ਸਾਡਾ ਮਾਲ ਅਦਰ ਸਟੇਟ ਵਿੱਚ ਜਾਂਦਾ ਨਾ, ਤਾਂ ਹੋਰ ਵੀ ਖੁਸ਼ੀ ਹੁੰਦੀ ਹੈ।
ਜੀ।
ਸਾਡਾ ਜੰਮੂ ਲਦਾਖ ਤੱਕ ਮਾਲ ਚਲਾ ਗਿਆ ਤੇ ਉਹ ਕਸਟਮਰ ਸਾਡੇ ਕੋਲੋਂ ਅੱਗੇ ਹੋਰ ਕਸਟਮਰ ਵੀ ਭੇਜ ਰਹੇ ਨੇ ਵੀ ਇਹਨਾਂ ਸਾਡਾ ਮਾਲ ਉਹਨਾਂ ਨੂੰ ਪਸੰਦ ਆ ਰਿਹਾ।
ਹੂੰ ਜੀ ਜੀ ਜੀ। ਕੁਝ ਕਸਟਮਰ ਇੱਥੇ ਹੀ ਬੈਠੇ, ਜੇ ਕਿਸੇ ਨੇ ਇਹਨਾਂ ਦਾ ਰਿਵਿਊ ਚੈੱਕ ਕਰਨੇ ਆ ਤਾਂ ਇੰਸਟਾਗ੍ਰਾਮ ਤੇ ਆਈਡੀ ਆ, ਕੀ ਨਾਮ ਤੇ ਆ ਜੀ? ਇੰਸਟਾਗ੍ਰਾਮ
ਤੇ ਮਾਸਟਰ ਮਾਰਬਲ ਹਾਊਸ ਦੇ ਨਾਂ ਤੇ ਸਾਡੀ ਆਈਡੀ ਚੱਲ ਰਹੀ ਹੈ, ਉੱਥੇ ਤੁਸੀਂ
ਜੀ ਜੀ, ਉਸ ਦੇ ਉੱਤੇ ਜਾ ਕੇ ਤੁਸੀਂ ਕਸਟਮਰਾਂ ਦੇ ਖੁਦ ਰਿਵਿਊ ਚੈੱਕ ਕਰ ਸਕਦੇ ਹੋ, ਕਿਸੇ ਨੂੰ ਕਮੈਂਟ ਦੇ ਵਿੱਚ ਪੁੱਛ ਵੀ ਸਕਦੇ ਆ ਵੀ ਕਿਵੇਂ ਲੱਗਿਆ ਤੁਹਾਨੂੰ।
ਰਿਵਿਊ ਚੈੱਕ ਕਰ ਸਕਦੇ। ਹਾਂ ਬਿਲਕੁਲ ਬਿਲਕੁਲ ਜੀ।
ਜੀ ਜੀ
ਤੇ ਬਾਕੀ ਦੇਖੋ ਵੈਰਾਈਟੀ ਬਹੁਤ ਜ਼ਿਆਦਾ ਹੈ।
ਜੀ ਜੀ।
ਮਤਲਬ ਆਪਣੇ ਕੋਲੇ ਜਿਵੇਂ ਆਪਾਂ 100 ਕਲਰ ਕਹਤਾ, ਤੁਹਾਨੂੰ 100 ਕਲਰ ਮਿਲੂਗਾ ਇਹਦੇ ਵਿੱਚ।
ਆਹ ਸਾਈਡ ਤੇ ਪਏ ਆ ਸਾਰੇ।
ਦੇਖੋ ਸਾਰੀ ਵੈਰਾਈਟੀ ਇਹਦੇ ਵਿੱਚ। ਦੇਖੋ ਆਹ ਵਾਸ਼ਰੂਮ ਲੱਗਿਆ ਹੋਇਆ, ਇਹ ਵੀ ਸੇਮ 33 ਰੁਪਏ ਫੁੱਟ ਦੇ ਵਿੱਚ ਹੈ।
ਅੱਛਾ, 33 ਰੁਪਏ, ਇਹ ਵੀ 33 ਰੁਪਏ 'ਚ ਹੀ ਆ ਜਾਂਦਾ।
33 ਰੁਪਏ ਫੁੱਟ ਹੈ, ਕੋਈ ਐਕਸਟਰਾ ਨਹੀਂ ਕਿਸੇ ਵੀ ਚੀਜ਼ ਦਾ।
ਠੀਕ ਹੈ ਜੀ।
ਜੋ ਵੀ ਤੁਹਾਨੂੰ ਆਰਟੀਕਲ ਦਿਸ ਰਹੇ ਨੇ ਸਭ 33 ਰੁਪਏ ਫੁੱਟ ਦੇ ਵਿੱਚ ਹੈ ਜੀ।
ਇਹ ਰਸੋਈ ਦਾ ਡਿਸਪਲੇ ਆ ਗਿਆ,
ਇਹ ਕਿਚਨ ਦੀ ਡਿਸਪਲੇ ਆ ਗਈ, ਦੇਖੋ ਲਗਜ਼ਰੀ ਕਿਚਨ ਹੈ। ਇਹਨੂੰ ਇਹਦੇ ਵਿੱਚ ਹੀ ਬਹੁਤ ਆਰਟੀਕਲ ਮਿਲ ਜਾਣਗੇ, ਪਰ ਰੇਟ ਸਭ ਦਾ ਉਹੀ ਹੈ 33 ਰੁਪਏ ਫੁੱਟ।
ਉਹੀ ਰਹੂਗਾ।
ਤੇ ਕੁਆਲਿਟੀ, ਬਸ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ। ਕੁਆਲਿਟੀ ਪ੍ਰੀਮੀਅਮ ਹੈ ਤਾਂ ਪ੍ਰੀਮੀਅਮ ਹੀ ਮਿਲੂਗੀ ਅਸੀਂ,
ਪ੍ਰੀਮੀਅਮ ਆ ਤਾਂ ਪ੍ਰੀਮੀਅਮ ਹੀ ਮਿਲਣੀ ਆ ਤੁਹਾਨੂੰ, ਜਿਹੜੀ ਬਾਈ ਨੇ ਕਹਿਤੀ ਉਹੀ ਚੀਜ਼ ਮਿਲਣੀ ਆ, ਇਹ ਨਹੀਂ ਹੈਗਾ ਕੋਈ ਫਰਕ ਨਿਕਲੂਗਾ ਕਿਸੇ ਤਰ੍ਹਾਂ ਦਾ।
ਉਹੀ ਚੀਜ਼ ਮਿਲਣੀ ਹੈ।
ਇਹ ਇੱਧਰ ਦੇਖੋ, ਸਾਰੀ ਤੁਹਾਨੂੰ ਡਿਸਪਲੇ ਦਿਖਾਉਂਦੇ ਆ ਵੀ ਜਿਹੜਾ ਵੀ ਤੁਹਾਨੂੰ ਕਲਰ ਫਿੱਟ ਲੱਗਿਆ ਤੁਸੀਂ ਉਹਦਾ ਸਕਰੀਨਸ਼ਾਟ ਲੈ ਲਓ ਤੇ WhatsApp ਤੇ ਬਾਈ ਹੋਰਾਂ ਨੂੰ ਭੇਜ ਦਿਓ। ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ, ਇਸ ਨੰਬਰ ਦੇ ਉੱਤੇ ਤੁਸੀਂ ਜਾਣਕਾਰੀ ਪੂਰੀ ਡਿਟੇਲ ਲੈ ਸਕਦੇ ਹੋ ਜੀ।
ਉਸ ਤੋਂ ਬਾਅਦ ਦੇਖੋ ਜੀ, ਇਹ ਵਾਸ਼ਰੂਮ ਤਿਆਰ ਕਰ ਰਹੇ ਹਾਂ ਅਸੀਂ।
ਜੀ
ਜਿਵੇਂ ਅਸੀਂ ਟਾਈਮ ਟੂ ਟਾਈਮ ਇਹਨਾਂ ਨੂੰ ਚੇਂਜ ਕਰਦੇ ਰਹਿੰਦੇ ਹਾਂ, ਵੀ ਐ ਨਹੀਂ ਆਪਣੇ ਕੋਲ ਇੱਕ ਵੈਰਾਈਟੀ ਲੱਗੀ ਪਈ ਸਾਲ ਭਰ ਉਹੀ ਲੱਗੀ ਰਹੂਗੀ।
ਠੀਕ ਹੈ। ਹਾਂ, ਉਹੀ
ਵੀ ਸਾਡੀ ਕੋਸ਼ਿਸ਼ ਹੈ ਅਸੀਂ ਮਹੀਨੇ 2 ਮਹੀਨੇ ਬਾਅਦ ਚੇਂਜ ਕਰ ਦਈਏ, ਨਵੀਂ ਅਪਡੇਟ ਆ।
ਵੀ ਜਿਵੇਂ ਜਿਵੇਂ ਨਵੀਂ ਅਪਡੇਟ ਹੋਈ ਜਾਂਦੀ ਆ। ਹਾਂ ਜੀ।
ਦੇਖੋ ਘੋੜਾ ਉਤਰ ਰਿਹਾ, ਕੱਲ ਸਾਡੇ ਕੋਲ ਸਟਾਕ ਆ ਗਿਆ ਸੀ, ਅੱਜ ਅਸੀਂ ਇਹਨੂੰ ਚੇਂਜ ਕਰ ਰਹੇ ਹਾਂ। ਹਜੇ ਅੱਧਾ ਰਹਿੰਦਾ ਲਾਉਣ ਵਾਲਾ ਹਜੇ, ਪਰ ਸ਼ਾਮ ਤੱਕ ਅਸੀਂ ਇਹਨੂੰ ਕੰਪਲੀਟ ਕਰ ਦਾਂਗੇ।
ਅੱਛਾ, ਅੱਜ ਠੀਕ ਹੈ, ਠੀਕ ਹੈ। ਜੀ ਜੀ।
ਇਹ ਵਾਸ਼ਰੂਮ ਦਾ ਸੈੱਟ ਨੇ ਜੀ, ਇਹ ਵੀ 33 ਰੁਪਏ ਫੁੱਟ ਦੇ ਵਿੱਚ ਹੈ ਸਾਰਾ ਸੈੱਟ।
ਇਹ ਵੀ 33 ਰੁਪਏ ਫੁੱਟ ਦੇ ਵਿੱਚ ਆ ਜਾਂਦਾ।
ਇਹ ਵੀ ਵਾਸ਼ਰੂਮ ਦਾ ਦੇਖੋ ਪੂਰਾ, ਅਸੀਂ ਕਸਟਮਰ ਨੂੰ ਇੱਥੇ ਨਾ ਸਮਝ ਆ ਜਾਂਦੀ ਹੈ ਵੀ ਕਿਸ ਤਰ੍ਹਾਂ ਵਾਸ਼ਰੂਮ ਆਪਣੇ ਘਰ ਦੇ ਵਿੱਚ ਲੱਗਣਾ ਜਾ ਕੇ।
ਹਾਂ, ਕਿਵੇਂ ਡਿਜ਼ਾਈਨ ਕਰਨਾ ਨਾ, ਕਈ ਵਾਰ ਤਾਂ ਹੁਣ ਸਿੱਧੀਆਂ ਆਪਾਂ ਟਾਈਲਾਂ ਲਾ ਦਿੰਦੇ ਆ, ਡਿਜ਼ਾਈਨ ਕੀਤੇ ਹੋਏ ਆ ਤਾਂ ਸੋਹਣਾ ਲੱਗਦਾ ਇਹਦਾ ਡਿਜ਼ਾਈਨ।
ਹਾਂ, ਫਿਰ ਸੇਮ ਆਰਟੀਕਲ ਘਰ ਦੇ ਵਿੱਚ ਜਾ ਕੇ ਤਿਆਰ ਹੋ ਜਾਂਦਾ ਹੈ।
ਜੀ ਜੀ ਜੀ। ਜੋ ਇੱਥੇ ਦਿਖੂਗਾ ਉਸ ਤਰੀਕੇ ਨਾਲ ਸੌਖਾ ਹੋ ਜਾਂਦਾ ਕੰਮ ਸਾਰਾ ਹੀ।
ਆਹ ਵਾਲਾ ਆਰਟੀਕਲ ਆ ਸਾਡੇ ਕੋਲੇ, ਘੱਟੋ ਘੱਟ ਇਹਦੇ ਮੈਨੂੰ ਲੱਗਦਾ 5 ਘੋੜੇ ਤਾਂ ਇਕੱਲੇ ਬਾਥਰੂਮ ਵਿੱਚ ਵਿਕ ਗਏ ਜੀ ਇਸ ਡਿਜ਼ਾਈਨ ਦੇ।
ਅੱਛਾ, 5 ਘੋੜੇ ਬਾਥਰੂਮ ਜੀ।
ਬਾਥਰੂਮ ਦੇ ਵਿੱਚ ਅਸੀਂ ਵੇਚ ਚੁੱਕੇ ਹਾਂ ਇਹਦੇ।
ਠੀਕ ਹੈ ਜੀ।
ਇਹ ਸਾਡਾ ਬੈਸਟ ਸੈਲਰ ਰਿਹਾ ਮਤਲਬ ਇਹ ਵਾਲਾ।
ਅੱਛਾ, ਇਹ ਵਾਲਾ ਪੂਰਾ।
ਇਹ ਜਿਹੜੀ ਸਾਰੀ ਟਾਈਲ ਹੈ ਦੇਖੋ, ਹਾਈ ਗਲੋਸ ਟਾਈਲ ਹੈ ਸਾਰੀ ਇਹਦੇ ਵਿੱਚ।
ਠੀਕ ਹੈ।
ਚਾਹੇ ਬਲੈਕ ਹੈ ਚਾਹੇ ਵਾਈਟ ਹੈ, ਮਤਲਬ ਵੀ ਪ੍ਰੀਮੀਅਮ ਕੁਆਲਿਟੀ ਦੀ ਹਾਈ ਗਲੋਸ ਟਾਈਲ ਹੈ ਤੇ 33 ਰੁਪਏ ਫੁੱਟ ਦੇ ਵਿੱਚ ਹੈ ਸਾਰੀ।
33 ਰੁਪਏ ਫੁੱਟ ਦੇ ਵਿੱਚ।
ਵੀ ਜੇ 250 ਫੁੱਟ ਦਾ ਬਾਥਰੂਮ ਆ ਤਾਂ 8000 ਦੀ ਟਾਈਲ ਲੱਗਦੀ ਹੈ।
250 ਫੁੱਟ ਦਾ ਬਾਥਰੂਮ ਆ ਤਾਂ 8000 ਦੀ ਟਾਈਲ ਆ, ਬਹੁਤ ਸਸਤੇ ਦੇ ਵਿੱਚ ਤਿਆਰ ਹੁੰਦਾ ਗਾ।
8000 ਦੀ ਟਾਈਲ ਲੱਗਣੀ ਹੈ। ਹਾਂ, ਕਸਟਮਰ ਕਹਿੰਦਾ 8000 ਚ ਕਿਵੇਂ ਬਣਦੀ ਹੈ,
ਇੰਨਾ ਤਾਂ ਮੈਨੂੰ ਲੱਗਦਾ ਜੇ ਕੋਈ ਸਕ੍ਰੈਪ ਲੈਣ ਵਗ ਜਾਂਦੀ ਸੀ ਉਹ ਵੀ ਨਹੀਂ ਮਿਲਦਾ ਸੀਗਾ।
ਤਾਂ ਵੀ 5-7 ਹਜ਼ਾਰ ਦੀ ਤਾਂ ਸਕ੍ਰੈਪ ਹੀ ਨਹੀਂ ਆਉਂਦੀ ਸੀ ਇਦੋਂ ਘੱਟ।
ਜੀ ਜੀ। ਤੇ ਫਰੈਸ਼ ਦੇ ਵਿੱਚ ਲੱਗੂਗਾ, ਨਾਲ ਨਾ ਤੁਹਾਨੂੰ ਕਟਿੰਗ ਕਰਨ ਦੀ ਲੋੜ ਆ ਨਾ ਕੁਛ ਹੋਰ ਹੈ ਨਾ।
ਸਾਰੇ ਫਰੈਸ਼ ਦੇ ਵਿੱਚ ਹੀ। ਆਹ ਦੇਖੋ ਹੁਣ ਆਹ ਟਾਈਲ ਹੈ, ਇਹ 'ਚ ਕੋਈ ਕਟਿੰਗ ਨਹੀਂ ਹੈਗੀ।
ਜੀ।
ਬਹੁਤ ਸੋਹਣਾ ਬਾਥਰੂਮ ਲੱਗਦਾ ਤੇ ਬਹੁਤ ਜ਼ਿਆਦਾ ਸੇਲ ਹੈ ਇਸ ਬਾਥਰੂਮ ਦੀ। ਇਹ ਵੀ ਸਾਰੀ ਹਾਈ ਗਲੋਸ ਟਾਈਲ ਹੈ ਜੀ।
ਤੇ ਨਾਲ ਨਾਲ ਡਿਜ਼ਾਈਨ ਦੇਖੀ ਚਲੋ, ਤੁਹਾਨੂੰ ਹੋਰ ਵੀ ਦਿਖਾਉਂਦੇ ਆ ਸਾਰੇ।
ਆਹ ਦੇਖੋ ਸਾਰੇ ਫਰਸ਼ ਤੇ ਪਏ ਨੇ, ਵੈਰਾਈਟੀ ਇੰਨੀ ਜ਼ਿਆਦਾ ਆ ਵੀ ਅਸੀਂ ਇੱਕ ਗੈਲਰੀ 'ਚ ਤਾਂ ਪੂਰੀ ਨਹੀਂ ਹੋ ਸਕਦੀ।
ਹਾਂ, ਨਹੀਂ ਹੁੰਦੀ।
ਤਿੰਨ ਗੈਲਰੀਆਂ, ਚਾਰ ਗੈਲਰੀਆਂ, ਸਭ ਤੇ ਫਰਸ਼ ਤੇ ਵਿਛੇ ਪਏ ਨੇ ਕਲਰ।
ਠੀਕ ਹੈ, ਠੀਕ ਹੈ।
ਔਰ ਸਾਰੇ ਰੈਗੂਲਰ ਕਲਰ ਹੈ, ਕੋਈ ਐ ਨਹੀਂ ਵੀ ਆਪਣੇ ਲੋਟ ਦੇ ਮੰਗਵਾਏ ਹੋਏ ਆ।
ਹਾਂ, ਨਾ ਇਹ ਆ ਵੀ ਕੋਈ ਪੁਰਾਣਾ ਪਿਆ ਹੋਊਗਾ ਤੇ ਜਮਾ ਫਰੈਸ਼ ਮਾਲ ਮਿਲੂਗਾ ਤੁਹਾਨੂੰ।
ਜਮਾ ਫਰੈਸ਼ ਮਾਲ ਜੀ।
ਹਾਂ।
ਆਹ ਸਾਡਾ ਬਾਥਰੂਮ ਹੈ, ਇਹਦਾ ਵੀ ਸਾਡਾ ਇਹ ਬੈਸਟ ਸੈਲਰ ਰਿਹਾ ਹੈ ਛੋਟੇ ਬਾਥਰੂਮ ਦੇ ਵਿੱਚ।
ਅੱਛਾ, ਠੀਕ ਹੈ, ਛੋਟੇ ਜਿਹੇ।
ਇਹ ਲੋਪੋ ਵਾਲੇ ਬੀਜ ਨੇ ਇਹਦੀ ਵੀਡੀਓ ਪਾਈ ਸੀ ਤੇ ਇਹਦੇ ਸਾਡੇ ਮੈਨੂੰ ਲੱਗਦਾ ਘੱਟੋ ਘੱਟ ਤਿੰਨ ਘੋੜੇ ਸਿੰਗਲ ਬਾਥਰੂਮ ਦੇ ਵਿਕੇ ਹੋਏ ਆ ਸਾਡੇ
ਤਿੰਨ ਘੋੜੇ ਸਿੰਗਲ ਬਾਥਰੂਮ ਦੇ ਹੀ।
ਇਸ ਸਿੰਗਲ ਡਿਜ਼ਾਈਨ ਦੇ ਜੀ।
ਤੇ ਬਾਕੀ ਦੇਖ ਲਓ ਫਿਰ ਕਿੰਨਾ ਅਪ ਜਾਂਦਾ ਹੋਣਾ ਗਾ ਨਾ, ਮਾਲ ਆਇਆ ਗਿਆ ਆਇਆ ਗਿਆ, ਬਸ ਐਂ ਚੱਲਦਾ।
ਦੇਖੋ ਸਾਰੇ ਇੱਕ ਤੋਂ ਇੱਕ ਵੈਰਾਈਟੀ ਹੈ ਨਾ ਜਿਹੜੀ, ਇਹ ਦੇਖੋ ਆਹ ਕਲਰ ਕਿੰਨਾ ਪਿਆਰਾ ਹੈ,
ਆਹ ਬਹੁਤ ਜ਼ਿਆਦਾ।
ਸਿਰਫ 22 ਰੁਪਏ ਫੁੱਟ ਦੇ ਵਿੱਚ ਹੈ ਜੀ ਇਹ।
ਜੀ ਜੀ। ਆਹ ਵੀ ਬੜੇ ਸੋਹਣੇ ਆ ਬਾਈ ਤੁਹਾਡੇ ਬਾਥਰੂਮ।
ਸਾਰੀ ਇੱਕ ਤੋਂ ਇੱਕ ਮੈਚਿੰਗ ਕਰਕੇ ਰੱਖੀ ਹੋਈ ਹੈ।
ਆਹ ਵੀ ਬੜੀ ਪਿਆਰੀ ਲੁੱਕ ਦਿੰਦਾ ਬਾਈ ਇਹ।
ਬਿਲਕੁਲ ਜੀ, ਜਿਵੇਂ ਪਾਣੀ ਦੀਆਂ ਡ੍ਰੌਪਸ ਹੁੰਦੀਆਂ, ਕਿਉਂਕਿ ਇਸ ਤਰ੍ਹਾਂ ਦੇ ਆਰਟੀਕਲ ਬਹੁਤ ਘੱਟ ਮੇ ਦੇਖਣ ਨੂੰ ਮਿਲਦੇ ਆ।
ਪਾਣੀ ਪਾਣੀ, ਹਾਂ ਬਿਲਕੁਲ।
ਪਰ ਆਪਾਂ ਨੂੰ ਕੀ ਹੈ, ਆਪਾਂ ਹਰ ਇੱਕ ਵੈਰਾਈਟੀ ਪੂਰੀ ਕੀਤੀ ਹੋਈ ਹੈ ਵੀ ਕਸਟਮਰ ਦੀ ਡਿਮਾਂਡ ਤੇ ਜਿਹੋ ਜਿਹੀ ਕੋਈ ਡਿਮਾਂਡ ਕਰਦਾ ਹੈ।
ਆਹ ਤੁਹਾਨੂੰ ਨੇੜੇ ਤੋਂ ਦਿਖਾ ਦਈਏ ਤੇ ਦੇਖੋ ਤੁਸੀਂ ਕਿੱਡਾ ਸੋਹਣਾ ਲੱਗਦਾ ਡਿਜ਼ਾਈਨ।
ਦੇਖੋ ਜੀ,
ਤੇ ਬਾਕੀ ਇੱਕ ਹੋਰ ਆ ਬਾਈ, ਜੇ ਕੋਈ ਸਾਡਾ ਨਾਮ ਲੈ ਕੇ ਆਉਂਦਾ ਤਾਂ ਕੀ ਫਿਰ ਡਿਸਕਾਊਂਟ ਜਾਂ ਕੋਈ ਕਿੱਦਾਂ?
ਠੀਕ ਹੈ ਜੀ, ਰੇਟ ਆਪਣੇ ਫਿਕਸ ਨੇ, ਪਰ ਜੇ ਤੁਹਾਡਾ ਨਾਂ ਲੈ ਕੇ ਆਉਂਦਾ ਤਾਂ ਉਹਨੂੰ ਗਿਫਟ ਆਪਣੇ ਵੱਲੋਂ ਅਸੀਂ ਦੇਵਾਂਗੇ।
ਹਾਂਜੀ। ਲਓ ਬਾਈ, ਗਿਫਟ ਤੁਹਾਨੂੰ ਮਿਲ ਜਾਣਾਗਾ ਬਾਈ ਹੋਰਾਂ ਅਮਨ ਵੱਲੋਂ, ਜੇ ਕੋਈ ਆਪਣਾ ਨਾਮ ਲੈ ਕੇ ਆਉਂਦਾਗਾ ਤਾਂ ਜਰੂਰ, ਜਦੋਂ ਵੀ ਆਉਂਗੇ ਤਾਂ ਜਰੂਰ ਇੱਕ ਵਾਰੀ ਨਾਮ ਲੈ ਦਿਓ ਤੇ ਤੁਹਾਨੂੰ ਗਿਫਟ ਮਿਲ ਜਾਣਾ। ਸਮਾਨ ਤਾਂ ਬਾਈ ਯਾਰ ਪਹਿਲਾਂ ਹੀ ਡਿਸਕਾਊਂਟ ਤੇ ਦੇ ਰਿਹਾ, ਜੋ ਵੀ ਚੀਜ਼ ਲੈਣਾ ਹੈਗਾ।
ਹਾਂਜੀ, ਦੇਖੋ ਜੀ ਕਿਚਨ ਦਾ ਕਨਸੈਪਟ ਆ ਗਿਆ ਵੀ ਇਹ ਵੀ ਇੱਕ ਜਸਟ ਆਈਡੀਆ ਹੈ ਵੀ ਕਸਟਮਰ ਦੇ ਘਰੇ ਕਿਸ ਤਰ੍ਹਾਂ ਦੀ ਕਿਚਨ ਬਣਨੀ ਹੈ।
ਫਿਰ ਕਿਚਨ ਦੀ ਜੀ। ਕਿਸ ਤਰ੍ਹਾਂ ਦੀ?
ਇੱਥੇ ਆਪਣੇ ਕਪਬੋਰਡ ਬਣ ਜਾਣੇ ਉੱਪਰ ਤਾਂ ਅਸੀਂ ਚਲੋ ਆਪਦੇ ਵੱਲੋਂ ਵੈਸੇ ਟਾਇਲ ਲਾਤੀ, ਪਰ ਵੈਸੇ ਆਪਣਾ ਇਹ ਵਾਈਟ ਦੇ ਵਿੱਚ ਕਨਸੈਪਟ ਜਿਵੇਂ ਜ਼ਿਆਦਾ ਚੱਲਦਾ ਕਿਚਨ ਦੇ ਵਿੱਚ।
ਹਾਂ ਜੀ ਜੀ ਜੀ। ਆਹ ਵੀ ਡਿਜ਼ਾਈਨ ਬਾਈ ਦੇਖ ਲਓ, ਸਿਲੈਕਟ ਕਰ ਲਓ ਬਾਈ, ਇਹਦੇ ਬਾਰੇ ਵੀ ਦਿਓ ਜਾਣਕਾਰੀ ਜੀ।
ਇਹ ਸਾਰੇ ਟੇਬਲ ਟੌਪ ਆ ਗਏ ਜੀ, ਜਿੰਨੀ ਵੀ ਦੇਖੋ ਫੁੱਲ ਵੈਰਾਈਟੀ ਆਪਣੇ ਕੋਲੇ ਸਾਰੀ ਨਿਗਾਹ ਮਰਵਾਓ ਤੁਸੀਂ, ਮਤਲਬ ਵੀ ਸਭ ਤਰ੍ਹਾਂ ਦਾ ਡਿਜ਼ਾਈਨ ਟਾਇਲ ਦਾ ਮੈਚ ਕਰਦਾ ਲੈ ਲਓ, ਬਲੈਕ ਨਾਲ, ਵਾਈਟ ਨਾਲ, ਗਲੋਸ ਨਾਲ, ਸਭ ਤਰ੍ਹਾਂ ਤੁਹਾਨੂੰ ਆਰਟੀਕਲ ਮਿਲ ਜਾਣਗੇ ਇਹਦੇ ਵਿੱਚ।
ਬਿਲਕੁਲ, ਜਦੋਂ ਤੁਸੀਂ ਟਾਇਲ ਲੈਣ ਆਉਂਦੇ ਆ ਤੇ ਜਿਹੋ ਜੀ ਮਨ ਟਾਇਲ ਲੈਣੀ ਆ ਤੇ ਉਹਦੇ ਨਾਲ ਦਾ ਤੁਹਾਨੂੰ ਮੈਚਿੰਗ ਵਾਲਾ ਇਹ ਮਿਲ ਜਾਣੇ ਆ ਸਾਰੇ ਇਹ। ਤੇ
ਤੇ ਬਾਕੀ ਆਪਣੇ ਕੋਲੇ ਬ੍ਰਾਂਡ ਦੇ ਵਿੱਚ ਸੈਂਟਰੀਵੇਅਰ ਦੇ ਵਿੱਚ ਸੈਰਾ ਕੰਪਨੀ ਮਿਲੂ ਤੁਹਾਨੂੰ।
ਸੈਰਾ, ਠੀਕ ਹੈ।
ਹਾਂਜੀ ਹਾਂ, ਜਿਵੇਂ ਇਹਦੇ ਟੈਪਸ ਵਗੈਰਾ ਦੀ ਹੈ, 15 ਸਾਲ ਆਨਲਾਈਨ ਵਾਰੰਟੀ ਹੈ, ਮਤਲਬ ਇਹਦੀ ਕੋਈ ਵੀ ਦਿੱਕਤ ਹੈ ਕੰਪਨੀ ਦਾ ਪਲੰਬਰ ਆਪਣੇ ਆਪ ਆਊਗਾ, ਘਰੇ ਆ ਕੇ ਠੀਕ ਕਰਕੇ ਜਾਊਗਾ।
ਅੱਛਾ, 15 ਸਾਲ ਆਨਲਾਈਨ। ਅੱਛਾ, ਘਰੇ ਆ ਕੇ ਠੀਕ ਕਰਕੇ ਜਾਊਗਾ। 15 ਸਾਲ ਬਹੁਤ ਵੱਡੇ ਹੋ ਜਾਂਦੇ ਆ।
ਬਹੁਤ ਵੱਡੇ ਹੋ ਜਾਂਦੇ ਜੀ, ਕਿਉਂਕਿ ਬ੍ਰਾਂਡ ਹੈ ਜਿਨ੍ਹਾਂ ਦੀ ਕੁਆਲਿਟੀ ਹਿਸਾਬ ਦੀ ਉਹਨਾਂ ਨੂੰ ਪਤਾ ਵੀ ਸਾਡੇ ਬ੍ਰਾਂਡ 'ਚ ਕੋਈ ਦਿੱਕਤ ਆਉਣੀ ਨਹੀਂ 15 ਸਾਲ ਤੱਕ।
ਹਾਂ ਜੀ ਜੀ। ਜੀ ਜੀ ਜੀ। ਇੱਧਰ ਤੁਹਾਨੂੰ ਸ਼ਾਵਰ ਦਿਖਾ ਦਈਏ।
ਤੇ ਬਾਕੀ ਸਾਰੀ ਸਾਰੀ ਸੈਂਟਰੀਵੇਅਰ ਲੱਗੀ ਹੋਈ ਹੈ ਸੈਰਾ ਦੀ।
ਹਾਂ, ਆ ਵੀ ਬੜੇ ਸੋਹਣੇ ਆ।
ਸਾਰੇ ਸ਼ਾਵਰ ਵਗੈਰਾ ਦੇਖੋ, ਸਾਰੇ ਟੈਪਸ ਵਗੈਰਾ ਇਹ ਸਾਰੇ ਸੈਰਾ ਦੀਆਂ ਆ ਗਈਆਂ ਮਤਲਬ।
ਹਲਕੇ ਆ ਨਾ।
ਬਿਲਕੁਲ, ਆਹ ਸਾਰਾ ਸਟਾਕ ਪਿਆਗਾ ਜਿਹੜਾ ਤੁਹਾਨੂੰ ਆਪਾਂ ਡਿਸਪਲੇ ਦੇ ਉੱਤੇ ਦਿਖਾਇਆ ਸੀ, ਉਹੀ ਆ ਨਾ ਬਾਈ?
ਬਿਲਕੁਲ ਜੀ, ਸਾਰਾ ਸਟਾਕ ਇੱਥੇ ਹਾਜ਼ਰ ਹੈ।
ਜੀ।
ਵੀ ਸਟਾਕ ਦੀ ਆਪਾਂ ਇਹੀ ਕਹਿੰਦੇ ਸਟਾਕ ਦੀ ਕੋਈ ਕਮੀ ਨਹੀਂ। ਦੇਖੋ ਬਾਹਰ ਗੱਡੀਆਂ ਉਤਰ ਰਹੀਆਂ ਤੇ ਸਾਰਾ ਸਟਾਕ ਇੱਕ ਇੱਕ ਡਿਜ਼ਾਈਨ ਦਾ, ਤੁਸੀਂ ਆਹ ਡਿਜ਼ਾਈਨ ਚੈੱਕ ਕਰ ਲਓ।
ਜੀ, ਜੀ,
ਆਹ ਦੇਖੋ।
ਓਕੇ।
ਤੇ ਪੂਰਾ ਸਟਾਕ ਇਹ ਇੱਕੋ ਹੀ ਕਲਰ ਦਾ ਸਟਾਕ ਹੈ, ਇੱਕੋ ਹੀ ਕਲਰ ਦਾ, ਵੀ ਚਾਹੇ ਕੋਈ 200 ਡੱਬਾ ਲੈ ਲੇ, ਚਾਹੇ 500 ਡੱਬਾ ਲੈ ਲੇ, ਉਹਨੂੰ ਅਸੀਂ ਇਹ ਨਹੀਂ ਕਹਿਣਾ ਵੀ ਸਟਾਕ ਖਤਮ ਹੈ ਜਾਂ 10 ਦਿਨਾਂ ਬਾਅਦ ਆਊ ਜਾਂ ਮਹੀਨੇ ਬਾਅਦ ਆਊਗਾ।
ਇੱਕੋ ਹੀ ਕਲਰ ਦਾ ਸਟਾਕ ਆ। ਜੀ, ਆਹ ਚੱਕਰਾਂ 'ਚ ਨਹੀਂ ਪਾਉਂਦੇ ਬਾਈ ਹੋਰੀ ਵੀ ਜਦੋਂ ਤੁਹਾਨੂੰ ਕਿਸੇ ਨੇ ਬਾਈ ਹੋਰਾਂ ਨੂੰ ਤੁਸੀਂ ਫੋਨ ਕਰ ਲਿਆ ਤੇ ਬਾਈ ਹੋਰੀ ਇਹ ਨਹੀਂ ਕਹਿੰਦੇ ਵੀ ਯਾਰ ਖੜ੍ਹ ਜਾਓ, ਅੱਧਾ ਕੁ ਮੁੱਕ ਗਿਆ, ਹਨਾ, ਵੀ ਜਿੰਨਾ ਮਾਲ ਚਾਹੀਦਾ ਤੁਹਾਨੂੰ ਉਨਾ ਹੀ ਮਿਲ ਜਾਣਾ, ਜਦੋਂ ਕਹੋਗੇ ਉਦੋਂ ਹੀ ਮਿਲ ਜਾਣਾਗਾ।
ਜਾਂ ਖਤਮ ਹੋ ਗਿਆ।
ਇਹ ਨਹੀਂ ਹੈਗਾ ਵੀ ਅੱਜ ਬਾਈ ਨੇ ਕਹਿਤਾ ਵੀ ਯਾਰ ਇੰਨੇ ਕੁ ਡੱਬੇ ਲੈ ਜਾ, ਇੰਨੇ ਕੁ ਰਹਿ ਗਏ, ਤੁਹਾਡਾ ਮਿਸਤਰੀ ਖੜਾ ਰਹੇ, ਉਹ ਚੱਕਰ ਨਹੀਂ ਪਾਉਂਦੇ।
ਬਾਹਲੀ ਦੁਕਾਨਾਂ ਤੇ ਕਹਿੰਦਾ ਕਿ ਇਸ ਤਰ੍ਹਾਂ ਹੀ ਹੁੰਦਾ ਹੈ, ਕਸਟਮਰ ਫੋਨ ਕਰਦਾ ਵੀ ਮੈਨੂੰ ਆਹ ਕਲਰ ਪਸੰਦ ਹੈ, ਉਹਨੇ ਸਕਰੀਨਸ਼ਾਟ ਭੇਜਦਾ, ਤਾਂ ਆਪਾਂ ਕੀ ਕਵਾਂਗੇ, ਨਹੀਂ ਉਹਦਾ ਰਾਤ ਹੀ ਵਿਕ ਗਿਆ, ਵੀ ਹੁਣ ਨਹੀਂ ਆਉਂਦਾ ਉਹ।
ਜੀ। ਹੂੰ ਹੂੰ ਹੁਣ ਨਹੀਂ ਆਉਂਦਾ,
ਤਾਂ ਕਸਟਮਰ ਦਾ ਮਨ ਦੁਖੀ ਹੁੰਦਾ ਵੀ ਮੈਂ ਪਸੰਦ ਕੀਤੀ ਸੀ ਚੀਜ਼, ਰਾਤ ਮੈਂ ਵੀਡੀਓ ਦੇਖੀ ਹੈ ਤੇ ਸਵੇਰ ਨੂੰ ਖਤਮ ਹੋ ਗਿਆ।
ਸਹੀ ਹੈ, ਖਤਮ ਹੋ ਗਿਆ।
ਵੀ ਆਪਾਂ ਇਹ ਚੀਜ਼ ਦੀ 100% ਤੱਕ ਕੋਸ਼ਿਸ਼ ਕਰਦੇ ਹਾਂ ਆਪਦੇ ਵੱਲੋਂ ਵੀ ਕਸਟਮਰ ਨੂੰ ਦਿੱਕਤ ਨਾ ਆਵੇ ਇਸ ਚੀਜ਼ ਦੀ।
ਹੂੰ ਹੂੰ ਜੀ। ਬਾਈ ਲਾਸਟ ਦੇ ਵਿੱਚ ਅਮਨ ਆਪਾਂ ਦੱਸ ਦਈਏ ਵੀ ਜਿਹੜੇ ਭਰਾ ਇੱਥੇ ਆ ਸਕਦੇ ਆ, ਲੋਕਲ ਆ ਜਾਂਦੇ ਆ ਨਾ, ਵਿਜ਼ਿਟ ਕਰ ਜਾਂਦੇ ਆ, ਆ ਕੇ ਦੇਖ ਜਾਂਦੇ ਆ ਸਟਾਕ, ਜਿਹੜੇ ਦੂਰ ਬੈਠੇ ਉਹ ਤੁਹਾਡੇ ਨਾਲ ਕਿਵੇਂ ਸੰਪਰਕ ਕਰਨਗੇ, ਕਿਵੇਂ ਤੁਸੀਂ ਉਹਨਾਂ ਨੂੰ ਭੇਜੋਗੇ ਮਾਲ?
ਹਾਂਜੀ। ਉਹ ਮਤਲਬ ਆਪਣੇ WhatsApp 'ਤੇ ਸਾਨੂੰ ਮੈਸੇਜ ਕਰ ਦਿੰਦੇ ਆ ਵੀ ਸਾਡੇ ਇਹ ਵਾਲਾ ਕਲਰ ਪਸੰਦ ਹੈ, ਜਾਂ ਅਸੀਂ ਉਹਨਾਂ ਨੂੰ ਅਲੱਗ PDF ਹੀ ਭੇਜ ਦਿੰਦੇ ਆ ਵੀ ਜੋ ਸਾਡੇ ਕੋਲ ਕਲਰ ਹੈਗੇ ਨੇ ਉਹਨਾਂ 'ਚ ਆਪਣਾ ਕਲਰ ਪਸੰਦ ਕਰ ਲੈਂਦੇ ਆ, ਤੇ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲ ਵੀ ਰਿਹਾ।
ਜੀ ਜੀ ਜੀ, PDF ਦੇ। ਹੂੰ ਜੀ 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 ਜੀ।
ਸਾਡੇ ਕੋਈ ਕੈਨੇਡਾ ਬੈਠੇ ਆ ਭੈਣ ਭਰਾ, ਅਮਰੀਕਾ ਬੈਠੇ ਆ, ਤਾਂ ਉਹਨਾਂ ਦੇ ਸਭ ਦੇ ਕੋਠਿਆਂ ਦਾ ਕੰਮ ਚੱਲ ਰਿਹਾ ਤੇ ਮਾਲ ਆਪਣਾ ਲਗਾਤਾਰ ਕੰਟੀਨਿਊ ਜਾ ਰਿਹਾ।
ਹਾਂ, ਜਿਨ੍ਹਾਂ ਦਾ ਇੱਧਰ
ਮਤਲਬ
ਲਗਾਤਾਰ ਜਾ ਰਿਹਾ। ਫੋਨ ਕਾਲਿੰਗ ਦਾ ਟਾਈਮਿੰਗ ਬਾਈ ਕੋਈ?
ਬਸ ਡੇ ਟਾਈਮ ਤੁਸੀਂ ਜਦੋਂ ਵੀ ਕਰ ਸਕਦੇ ਹੋ।
ਡੇ ਟਾਈਮ ਜਦੋਂ ਮਰਜ਼ੀ ਕਾਲ ਕਰ ਲਿਓ। ਇਹ ਜਿਹੜਾ ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ ਇਸ ਦੇ ਉੱਤੇ ਮੌੜ ਮੰਡੀ ਦੇ ਵਿੱਚ
ਮਾਸਟਰ ਮਾਰਵਲ ਹਾਊਸ ਜੀ।
ਮਾਸਟਰ ਮਾਰਬਲ ਦੇ ਉੱਤੇ ਬਠਿੰਡਾ ਰੋਡ ਦੇ ਉੱਤੇ ਖੜ੍ਹੇ ਆ, ਇੱਥੇ ਤੁਸੀਂ ਆ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਹੋਰ ਭਰਾ ਦੇ ਕੰਮ ਆ ਜੇ, ਜਿਹੜਿਆਂ ਨੇ ਕੋਈ ਆਪਦੇ ਘਰ ਦਾ ਮਕਾਨ ਦਾ ਕੋਈ ਕੰਮ ਵਿੱਢਿਆ ਹੋਇਆ, ਤਾਂ ਇੱਥੇ ਇੱਕ ਵਾਰ ਜ਼ਰੂਰ ਆ ਕੇ ਜਾਇਓ। ਦੁਬਾਰਾ ਬਾਈ ਇੱਕ ਵਾਰੀ ਰੇਟ ਕਨਫਰਮ ਕਰ ਦਿਓ।
ਰੇਟ ਆਪਣਾ 2 ਵਿਚਾਰ ਜੀ, 33 ਰੁਪਏ ਫੁੱਟ।
33 ਰੁਪਏ ਫੁੱਟ ਜੀ।
ਹਾਂਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।